ਚਲੋ ਮੰਮੀ, ਫਿਰ ਕਰਦੀ ਆ ਮੈਂ ਗੱਲ। ਮੈਂ ਜਿਵੇਂ ਕਹੂੰ ਤੁਸੀਂ ਉਵੇਂ ਜਿਵੇਂ ਕਰਨਾ।
ਠੀਕ ਆ।
ਇਹਨੂੰ ਨਹੀਂ ਦਿਖਦਾ ਮੰਮੀ ਜੀ।
ਬੈਗ ਕਿਉਂ ਸਿੱਟੇ ਮੇਰੇ ਮੂਹਰੇ ਲਿਆ ਕੇ? ਬੈਗ ਕਿਹਦਾ? ਨਾਲੇ ਨਾਲ ਤੁਸੀਂ ਦੋਨੇ ਜਣੇ ਮੇਰੇ ਸਿਰਹਾਣੇ ਕਿਉਂ ਖੜੇ ਹੋ ਆ ਕੇ?
ਮੈਂ ਚੱਲੀ ਆਂ ਤੇਰੀ ਭੈਣ ਨਾਲ, ਮੈਂ ਨਹੀਂ ਰਹਿਣਾ ਹੁਣ ਇੱਥੇ।
ਕਿਉਂ, ਕੀ ਹੋ ਗਿਆ ਹੁਣ? ਪਿਛਲੇ ਮਹੀਨੇ ਤਾਂ ਤੁਸੀਂ ਜਾ ਕੇ ਆਏ ਹੋ ਭੈਣ ਕੋਲ, ਹੁਣ ਤੁਸੀਂ ਫੇਰ ਲੈ ਕੇ ਚੱਲੇ ਮੰਮੀ ਨੂੰ, ਹੁਣ ਕੀ ਹੋ ਗਿਆ?
ਜਾਵਾਂ ਨੇ ਤਾਂ ਕੀ ਕਰਾਂ, ਤੈਨੂੰ ਮੇਰੀ ਪਰਵਾਹ ਤਾਂ ਹੈ ਨਹੀਂ।
ਹਾਂ, ਮੈਂ ਵੀ ਕਿੱਦਣ ਦੀ ਨੋਟ ਕਰਦੀ ਆ ਤੈਨੂੰ। ਉੱਥੋਂ ਫੋਨ ਲਾਉਣੀ ਆ, ਤੂੰ ਚੱਕਦੀ ਨਹੀਂ ਹੈਗੀ ਜਮਾ ਵੀ, ਫੋਨ ਕੱਟ ਦਿੰਨੀ ਆ ਨਾਲ ਦੀ ਨਾਲ। ਇੱਥੇ ਆਈ, ਇੱਥੇ ਦੇਖਦੀ ਆ ਵੀ ਹਮੇਸ਼ਾ ਤੂੰ ਫੋਨ 'ਚ ਵੜੀ ਰਹਿਣੀ ਆ। ਝਾੜੂ ਨਹੀਂ ਲੱਗਿਆ ਹੋਇਆ, ਨਾ ਕੋਈ ਸਫਾਈਆਂ ਹੋਈਆਂ ਹੁੰਦੀਆਂ ਨੇ। ਮੰਮੀ ਨੂੰ ਪੁੱਛਦੀ ਆ ਤਾਂ ਮੰਮੀ ਕਹਿ ਦਿੰਦੀ ਆ ਉਹ ਤਾਂ ਫੋਨ ਚਲਾਉਂਦੀ ਆ। ਹੁਣ ਹੋਰ ਮੰਮੀ ਕੀ ਕਰੇ? ਤੇਰੇ ਮਗਰ ਮਗਰ ਫਿਰੀ ਜਾਵੇ ਭਾਈ ਆਹ ਕੰਮ ਕਰ ਲੈ, ਆਹ ਕੰਮ ਕਰ ਲੈ? ਫਿਰ ਕੱਲ ਨੂੰ ਤੇਰਾ ਵਿਆਹ ਹੋਊ, ਸਹੁਰੇ ਜਾਣਾ, ਫਿਰ ਉੱਥੇ ਵੀ ਆਹੀ ਕੁਛ ਕਰੀ ਜਾਏਂਗੀ? ਮਾਂ ਨੂੰ ਲਾਂਭੇ ਲਿਆਇਆ ਕਰੇਂਗੀ ਫਿਰ? ਦੇਖ, ਫੋਨ ਹੀ ਸਾਰਾ ਕੁਝ ਨਹੀਂ ਹੁੰਦਾ ਹੈਗਾ, ਰਿਸ਼ਤੇ ਵੀ ਮਾਇਨੇ ਰੱਖਦੇ ਨੇ, ਰਿਸ਼ਤਿਆਂ ਨੂੰ ਵੀ ਟਾਈਮ ਦੇਣਾ ਚਾਹੀਦਾ। ਮੈਂ ਮੰਨਦੀ ਆ ਵੀ ਫੋਨ ਚਲਾਉਣਾ ਚਾਹੀਦਾ, ਚਲਾਓ, ਟਾਈਮ ਹੋਣਾ ਚਾਹੀਦਾ ਫੋਨ ਚਲਾਉਣ ਦਾ ਵੀ। ਘੰਟਾ 2 ਘੰਟਾ ਚਲਾ ਲਿਆ, ਬਾਕੀ ਆਪਣੇ ਕੰਮਾਂ ਚ ਲਾਓ, ਆਪਦੇ ਪਰਿਵਾਰ ਦੇ ਮੈਂਬਰਾਂ ਨਾਲ ਬੈਠੋ, ਗੱਲਬਾਤ ਕਰੋ, ਉਹਨਾਂ ਦਾ ਦੁੱਖ ਸੁੱਖ ਸੁਣੋ। ਜ਼ਰੂਰੀ ਥੋੜੀ ਆ ਵੀ ਸਾਰਾ ਦਿਨ ਫੋਨ ਤੇ ਹੀ ਲੱਗੇ ਰਹਿਣਾ। ਕਿਸੇ ਕਿਸੇ ਵੱਲ ਤੇਰਾ ਧਿਆਨ ਨਹੀਂ ਹੈਗਾ। ਮੈਂ ਕਦੋਂ ਆਈ ਆ, ਕੀ ਮੈਂ ਖਾਧਾ, ਕੀ ਮੈਂ ਮੰਮੀ ਨਾਲ ਗੱਲਾਂ ਕੀਤੀਆਂ, ਤੈਨੂੰ ਕੁਝ ਨਹੀਂ ਪਤਾ। ਇੰਨਾ ਵੀ ਫੋਨ ਦੇ ਵਿੱਚ ਕਿਸੇ ਨੂੰ ਖੋਣਾ ਨਹੀਂ ਚਾਹੀਦਾ ਵੀ ਉਹਨੂੰ ਰਿਸ਼ਤਿਆਂ ਦੀ ਕਦਰ ਹੀ ਨਾ ਹੋਵੇ, ਰਿਸ਼ਤੇ ਦੀ ਸਾਂਭ ਸੰਭਾਲ ਹੀ ਨਾ ਹੋਵੇ। ਹੁਣ ਤੂੰ ਏਦਾਂ ਕਰ, ਤੂੰ ਰਹਿ ਇੱਥੇ ਆਰਾਮ ਨਾਲ ਆਪਦੇ ਫੋਨ ਦੇ ਨਾਲ, ਮੈਂ ਮੰਮੀ ਨੂੰ ਲੈ ਕੇ ਚੱਲੀ ਆ।
ਮੈਂ ਜਾ ਰਹੀ ਹਾਂ ਹੁਣ, ਹੁਣ ਮੈਨੂੰ ਫੋਨ ਨਾ ਕਰੀਂ।
ਚਲੋ ਮੰਮੀ ਜੀ।
ਮੰਮੀ ਰੁਕ ਜਾਓ, ਮੈਨੂੰ ਛੱਡ ਕੇ ਨਾ ਜਾਓ। ਭੈਣੇ, ਮੈਨੂੰ ਨਾ ਤੁਹਾਡੇ ਦੋਨਾਂ ਦੀ ਬਹੁਤ ਲੋੜ ਆ ਗਈ। ਮੈਂ ਅੱਜ ਤੋਂ ਬਾਅਦ ਕਦੇ ਫੋਨ ਨਹੀਂ ਦੇਖੂੰਗੀ, ਜਿੰਨੇ ਕੁ ਲੋੜ ਹੋਊ ਓਨਾ ਕੁ ਦੇਖੂੰਗੀ, ਹਮੇਸ਼ਾ ਤੁਹਾਡੀ ਗੱਲ ਸੁਣੂੰਗੀ, ਤੁਹਾਨੂੰ ਆਇਆਂ ਨੂੰ ਪੁੱਛੂੰਗੀ। ਮੈਨੂੰ ਛੱਡ ਕੇ ਨਾ ਜਾਓ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ ਹੈਗੀ ਦੋਨਾਂ ਬਿਨਾਂ।